ਗੁਰਬਖਸ਼ ਸਿੰਘ ਭੰਡਾਲ ਦੀ ਪੁਸਤਕ ਕੱਚੇ ਪੱਕੇ ਰਾਹ ਵਿੱਚੋਂ ਰਚਨਾ ਆ ਪਿੰਡ ਆਪਾਂ ਮਿਲੀਏ। ਪਿੰਡ, ਬਹੁਤ ਚਿਰ ਹੋਇਆ ਤੈਨੂੰ ਮਿਲਿਆਂ, ਬੜਾ ਚਿੱਤ ਕਰਦਾ ਹੈ ਤੈਨੂੰ ਮਿਲਣ ਲਈ। ਪਿੰਡ ਰਾਹੀਂ ਆਪਣੇ ਆਪ ਨੂੰ ਮਿਲਣਾ, ਆਪਣੇ ਬੀਤੇ ਨੂੰ ਯਾਦ ਕਰਨਾ ਤੇ ਬਚਪਨੇ ਦੀਆਂ ਗਲੀਆਂ ਵਿੱਚ ਬੇਫਿਕਰੀ ਨਾਲ ਘੁੰਮਣਾ, ਉਹਨਾਂ ਪਲਾਂ ਨੂੰ ਜਿਉਣਾ ਜਦੋਂ ਨਿੱਘੇ ਜਿਹੇ ਚੌਗਿਰਦੇ ਵਿੱਚ ਆਪਣਿਆਂ ਦਾ ਨਿੱਘ ਮਾਣੀਦਾ ਸੀ, ਉਹ ਚਿਹਰੇ ਸੁਪਨੇ ਲੈਂਦਾ ਸੀ ਤੇ ਮਨ ਵਿੱਚ ਕੁਝ ਵੱਖਰਾ ਤੇ ਖਾਸ ਕਰਨ ਦਾ ਚਾਅ ਅੰਗੜਾਈਆਂ ਭਰਦਾ ਸੀ। ਪਿੰਡ, 50 ਕੁ ਸਾਲ ਬੀਤ ਗਏ ਨੇ ਤੈਥੋਂ ਦੂਰ ਹੋਇਆਂ। ਬਹੁਤ ਬਦਲ ਗਿਆ ਹੋਵੇਂਗਾ ਤੂੰ ਵੀ, ਕਿਉਂਕਿ ਬਦਲਣਾ ਕੁਦਰਤ ਦਾ ਨਿਜ਼ਾਮ। ਸਮੇਂ ਸੰਗ ਤੁਰਨ ਲਈ ਤਬਦੀਲੀ ਬਹੁਤ ਜ਼ਰੂਰੀ, ਪਰ ਇਹ ਤਬਦੀਲੀ ਉਸਾਰੂ ਤੇ ਸੇਧਮਈ ਹੋਵੇ ਅਤੇ ਇਸ ਤਬਦੀਲੀ ਵਿੱਚੋਂ ਤੁਸੀਂ ਸਰਗੀ ਦਾ ਲਿਸ਼ਕਾਰਾ ਦੇਖ ਸਕਦੇ ਹੋਵੋ, ਨਾ ਕਿ ਇਸ ਤਬਦੀਲੀ ਵਿੱਚ ਸ਼ਾਮ ਦਾ ਕੁਸਮੁਸਾ ਹੋਵੇ। ਕਿਉਂਕਿ ਪਿੰਡ ਘਰਾਂ ਦਾ ਸਮੂਹ ਨਹੀਂ ਹੁੰਦਾ, ਸਗੋਂ ਘਰਾਂ 'ਚ ਧੜਕਦੀ ਜ਼ਿੰਦਗੀ, ਛੱਤਾਂ ਤੇ ਊਂਘਦੇ ਜਿਸਮਾਂ ਦੀ ਸਰਗੋਸ਼ੀ, ਚੌਂਕਿਆਂ ਵਿੱਚ ਪੱਕਦੀ ਤੌਣ, ਚੁਗਲੀਆਂ ਕਰਦੀ ਚੁੱਲ੍ਹਿਆਂ ਦੀ ਅੱਗ ਤੇ ਮਿਲ ਕੇ ਬੈਠਾ ਪਰਿਵਾਰ ਹੁੰਦਾ। ਇਸ ਵਿੱਚ ਵੱਜਦਾ ਹੈ ਰਿਸ਼ਤਿਆਂ ਦਾ ਮੁੱਢ, ਚਿੜੀਆਂ ਦੇ ਚੰਬੇ ਦੀ ਉਡਾਨ, ਪਰਦੇਸੀ ਪੁੱਤ ਦੇ ਹੇਚ, ਦਰਾਂ ਦੇ ਨਾਮ ਕੀਤੇ ਹੌਂਕੇ ਤੇ ਉਸ ਦੇ ਪਰਤਣ ਤੇ ਖੇੜਿਆਂ ਦਾ ਵਰਦਾਨ ਹੁੰਦਾ। ਪਿੰਡ ਜਨਗਣਨਾ ਵੀ ਨਹੀਂ ਹੁੰਦਾ, ਇਹ ਤਾਂ ਵੱਖੋ ਵੱਖਰੇ ਧਰਮਾਂ ਦਾ ਸੰਗਮ, ਜਾਤਾਂ ਤੇ ਮਜ਼ਹਬਾਂ ਦਾ ਰਲੇਵਾਂ, ਵਿਭਿੰਨ ਕਿੱਤਿਆਂ ਦੀ ਇਕਸੁਰਤਾ, ਮੋਹ ਦਾ ਵਗਦਾ ਦਰਿਆ, ਅਪਣੱਤ ਦਾ ਜਗਦਾ ਚਿਰਾਗ ਤੇ ਸਾਂਝ ਦੀ ਸੇਕੀ ਜਾ ਰਹੀ ਧੂਣੀ ਹੁੰਦਾ। ਪਿੰਡ ਘਰਾਂ ਤੇ ਗਲੀਆਂ ਦੀ ਨਕਸ਼ਾਕਾਰੀ ਵੀ ਨਹੀਂ, ਸਗੋਂ ਇਹ ਤਾਂ ਦੀਵਾਲੀ ਦੀ ਜਗਮਗਾਹਟ, ਨਵ ਜੰਮਿਆਂ ਦੀ ਲੋਹੜੀ, ਧੂਣੀ ਸੇਕਦਾ ਕੂੜਮਾ, ਗੁਰਪੁਰਬ ਮਨਾਉਂਦੀ ਸੰਗਤ, ਵਿਸਾਖੀ ਤੇ ਗਾਏ ਢੋਲੇ ਅਤੇ ਮਾਹੀਏ, ਛਿੰਝਾਂ ਤੇ ਖੇਡ ਮੁਕਾਬਲੇ, ਦਰਗਾਹੀਂ ਮੇਲੇ ਤੇ ਜਗਰਾਤੇ ਹੁੰਦਾ। ਪਿੰਡ ਕਦੇ ਵੀ ਖੇਤਾਂ ਦੀ ਮੁਰੱਬੇਬੰਦੀ ਨਹੀਂ ਹੁੰਦਾ, ਸਗੋਂ ਟਿਊਬਵੈੱਲ ਦੀ ਪੈ ਰਹੀ ਧਾਰ, ਚੁਵੱਚੇ ਤੇ ਪਾਣੀ ਦੀਆਂ ਲਹਿਰਾਂ, ਆੜ 'ਚ ਵਗਦਾ ਪਾਣੀ, ਸਿੰਜੇ ਜਾ ਰਹੇ ਕਿਆਰੇ, ਪੁੰਗਰਦੇ ਬੀਜ, ਲਹਿਰਾਉਂਦੀਆਂ ਫਸਲਾਂ, ਪੰਛੀਆਂ ਦਾ ਚਹਿਕਣਾ ਤੇ ਬਿਰਖਾਂ 'ਚ ਸਰਸਰਾਉਂਦੀ ਵਾ ਦਾ ਸੰਗੀਤ ਹੁੰਦਾ। ਪਿੰਡ ਸਿਰਫ ਪਿੰਡ ਹੁੰਦਾ, ਪੱਤੀਆਂ 'ਚ ਤਬਦੀਲ ਨਹੀਂ ਹੁੰਦਾ, ਭਾਈਚਾਰਿਆਂ 'ਚ ਟੋਟੇ ਨਹੀਂ ਹੁੰਦਾ ਤੇ ਨਾ ਹੀ ਨਿੱਕੇ ਦਾਇਰਿਆਂ ਦਾ ਹਾਮੀ। ਪਿੰਡ ਕਦੇ ਨਹੀਂ ਸੌਂਦਾ, ਸਦਾ ਸਫ਼ਰ 'ਚ ਰਹਿੰਦਾ, ਕਦੇ ਖੇਤ ਤੇ ਕਦੇ ਹਵੇਲੀ, ਕਦੇ ਕੋਰਟ ਕਚਹਿਰੀ, ਕਦੇ ਡੇਰੇ ਤੇ ਕਦੇ ਮੱਸਿਆ, ਕਦੇ ਮਕਾਨ ਤੇ ਕਦੇ ਵਿਆਹ, ਕਦੇ ਵੀਜ਼ਾ ਲੈਣ ਜਾਣਾ ਤੇ ਕਦੇ ਵਿਦੇਸ਼ ਨੂੰ ਉਡਾਰੀ। ਪਿੰਡ ਕਦੇ ਫਿਰਨੀ ਅੰਦਰ ਹੀ ਸੁੰਗੜਿਆ ਹੁੰਦਾ ਸੀ, ਪਰ ਹੁਣ ਪਿੰਡ ਫਿਰਨੀ ਤੋਂ ਬਾਹਰ ਨਿਕਲ ਕਸਬਿਆਂ, ਨਗਰਾਂ, ਮਹਾਨਗਰਾਂ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਫੈਲ ਚੁੱਕਾ ਹੈ। ਪਿੰਡ ਦੇ ਬਦਲਣ ਨਾਲ ਤਿੜਕ ਜਾਂਦਾ ਹੈ ਤੁਹਾਡਾ ਤਸੱਵਰ, ਜਦ ਇਹ ਬਦਲਾਅ ਨਿਵਾਣਾਂ ਬੰਨੀ ਜਾਂਦਾ ਹੋਵੇ। ਇਸ 'ਚੋਂ ਤੁਸੀਂ ਰਸਾਤਲ ਨੂੰ ਕਿਆਸ ਸਕਦੇ ਹੋ ਜਾਂ ਤੁਹਾਨੂੰ ਉਹ ਕੁਝ ਨਾ ਨਜ਼ਰ ਆਉਂਦਾ ਹੋਵੇ ਜਿਸ ਨੂੰ ਮਨ ਵਿੱਚ ਧਾਰ ਕੇ ਪਿੰਡ ਨੂੰ ਮਿਲਣਾ ਚਾਹੁੰਦੇ ਹੋ। ਪਿੰਡ ਤੋਂ ਦੂਰ ਰਹਿੰਦਿਆਂ ਵੀ ਪਿੰਡ ਮੇਰੇ ਅੰਦਰ ਵਸਦਾ ਹੈ, ਧੜਕਦਾ ਹੈ। ਇਸ ਨੂੰ ਕਿਸੇ ਵੀ ਵਕਤ ਉਸਾਰਿਆ ਨਹੀਂ ਜਾ ਸਕਦਾ, ਕਿਉਂਕਿ ਪਿੰਡ ਉਹ ਜਗ੍ਹਾ ਹੈ ਜਿੱਥੇ ਤੁਹਾਡੀਆਂ ਜੜ੍ਹਾਂ ਨੇ, ਜਿਸ ਕਰਕੇ ਬੰਦਾ ਆਪਣੇ ਮੂਲ ਨਾਲ ਜੁੜਿਆ ਰਹਿਣਾ ਚਾਹੁੰਦਾ ਹੈ। ਮੇਰੀ ਤਮੰਨਾ ਹੈ ਕਿ ਪਿੰਡ ਸਦਾ ਚਿਰੰਜੀਵ ਰਹੇ ਤੇ ਜਿਉਂਦੀ ਰਹੇ ਇਸ ਨੂੰ ਬਾਰ-ਬਾਰ ਮਿਲਣ ਦੀ ਤਮੰਨਾ। ਮੇਰਾ ਤਾਂ ਅਕਸਰ ਹੀ ਜੀ ਕਰਦਾ ਹੈ, ਜੀ ਕਰਦਾ ਹੈ ਸਭ ਛੱਡ ਛਡਾ ਕੇ ਪਿੰਡ ਨੂੰ ਮੈਂ ਉੱਡ ਜਾਵਾਂ, ਫਿਰਨੀ ਦੀ ਇੱਕ ਚੁਟਕੀ ਭਰ ਕੇ ਚੁੰਮ ਮੱਥੇ ਨੂੰ ਲਾਵਾਂ, ਇਸ ਦੀਆਂ ਗਲੀਆਂ ਦੇ ਵਿੱਚ ਫਿਰਦਾ ਉਮਰਾਂ ਨੂੰ ਭੁੱਲ ਜਾਵਾਂ ਤੇ ਇਸ ਦੀ ਆਬੋ ਹਵਾ 'ਚ ਗੁੰਮਿਆ ਰੁੱਸਿਆ ਮਨ ਪਰਚਾਵਾਂ। ਜੀ ਕਰਦਾ ਹੈ ਘਰ ਦੇ ਦਰਾਂ ਤੇ ਮੱਥਾ ਜਾ ਛੁਹਾਵਾਂ, ਸਦਾ ਸਲਾਮਤ ਰਹੇ ਘਰ ਮੇਰਾ, ਲਾਹੀਆਂ ਸਿਰੋਂ ਬਲਾਵਾਂ, ਇਸ ਦੀ ਪਿਛਲੀ ਕੋਠੜੀ ਵਿੱਚੋਂ ਦੀਵਾ ਲੱਭ ਲਿਆਵਾਂ ਤੇ ਇਸ ਦੀ ਕੋਸੀ ਰੌਸ਼ਨੀ ਦੇ ਵਿੱਚ ਸੁੱਤੇ ਅੱਖਰ ਜਗਾਵਾਂ। ਚਿੱਤ ਕਰਦਾ ਬੀਤਿਆ ਜੀਣ ਲਈ ਵਿੱਚ ਹਵੇਲੀ ਜਾਵਾਂ, ਪਾਣੀ ਡਾਹਵਾਂ ਤੇ ਪੱਠੇ ਕੁਤਰਾਂ ਤੇ ਖੁਰਲੀਏ ਪੱਠੇ ਪਾਵਾਂ, ਆਟੇ ਦੀ ਮੁੱਠ ਧੂੜ ਤੂੜੀ ਤੇ ਤੋਕੜ ਮੱਝ ਪਸਵਾਵਾਂ ਤੇ ਜੀਵਨ ਰਤਾ ਇਹ ਚੁਗਿਰਦਾ ਸਾਹਾਂ ਵਿੱਚ ਰਮਾਵਾਂ। ਬਹੁਤ ਮਨ ਕਰਦਾ ਹੈ ਨੰਗੇ ਪੈਰੀਂ ਖੇਤੀ ਗੇੜਾ ਲਾਵਾਂ, ਬਹੁਤ ਮਨ ਕਰਦਾ ਹੈ ਨੰਗੇ ਪੈਰੀਂ ਖੇਤੀ ਗੇੜਾ ਲਾਵਾਂ, ਆੜ 'ਚ ਵਗਦਾ ਪਾਣੀ ਪੀਵਾਂ, ਗਾਜਰਾਂ ਪੁੱਟ ਕੇ ਖਾਵਾਂ, ਖੂਹ ਤੇ ਵਸਦੀਆਂ ਸੱਤੇ ਨਿਆਮਤਾਂ ਹੰਢਾਵਾਂ ਤੇ ਲਰਜ਼ਾਵਾਂ ਤੇ ਖੇਤਾਂ ਵਿੱਚ ਵਸਦੇ ਰੱਬ ਦੇ ਦਰਸ਼ਨ ਕਰਕੇ ਆਵਾਂ। ਜੀ ਕਰਦਾ ਹੈ ਚੌਕੇ ਬੈਠੀ ਮਾਂ ਦੀਆਂ ਲਹਿੰਦੀਆਂ ਰੋਟੀਆਂ ਖਾਵਾਂ, ਕਦੇ ਆਟੇ ਦੀ ਚਿੜੀ ਨਾਲ ਪਰਚਾਂ, ਜਦ ਰੋਂਦੂ ਮੂੰਹ ਬਣਾਵਾਂ, ਝਿੜਕੇ ਬਾਪ ਤਾਂ ਚੁੱਪ ਕਰ ਜਾਵਾਂ, ਸਹਿਮਾਂ ਤੇ ਪਰਛਾਵਾਂ ਤੇ ਮਾਪਿਆਂ ਦੀ ਰਹਿਬਰੀ ਦੇ ਵਿੱਚ ਖੁਦ ਨੂੰ ਮੁੜ ਉਲਥਾਵਾਂ। ਮਨ ਕਰਦਾ ਹੈ ਕੇਰਾਂ ਛੱਤ ਤੇ ਸੌਵਾਂ ਤੇ ਚੁੱਪ ਨੂੰ ਸੀਨੇ ਲਾਵਾਂ, ਅੰਬਰ ਦਾ ਮੈਂ ਭਰ ਕਲਾਵਾ ਆਪਣੇ ਕੋਲ ਬੈਠਾਵਾਂ, ਤਾਰਿਆਂ ਦੀ ਸਜੀ ਮਹਿਫਿਲੇ ਗੀਤ ਚਾਨਣ ਦੇ ਗਾਵਾਂ ਤੇ ਰਾਤ ਦੀ ਪਾਕ ਫਿਜ਼ਾ ਦੇ ਵਿੱਚ ਖੁਦ ਨਗਮਾ ਬਣ ਜਾਵਾਂ। ਪਰ ਕੈਲੰਡਰ ਵਿੱਚ ਸਿਮਟੀ ਜ਼ਿੰਦਗੀ ਤਾਰੀਖਾਂ ਵਿੱਚ ਲੰਘਾਵਾਂ, ਚੇਤੇ ਰਿਹਾ ਨਾ ਖੁੱਲ੍ਹਾ ਅੰਬਰ, ਭੁੱਲੀਆਂ ਪਿੰਡ ਦੀਆਂ ਰਾਹਵਾਂ, ਪਾਕ ਮੁਹੱਬਤ ਤੇ ਖੂਨ ਦੇ ਰਿਸ਼ਤੇ ਹਿੱਕ ਦੇ ਵਿੱਚ ਦਫਨਾਵਾਂ।
ਤੇ ਕਬਰਾਂ ਜਿਹਾ ਮੈਂ ਨਿਕਰਮਾ, ਕੀਕਨ ਪਿੰਡ ਨੂੰ ਜਾਵਾਂ, ਤੇ ਕਬਰਾਂ ਜਿਹਾ ਮੈਂ ਨਿਰਕਰਮਾ, ਕੀਕਨ ਪਿੰਡ ਨੂੰ ਜਾਵਾਂ। ਪਿਛਲੇ 50 ਸਾਲਾਂ ਵਿੱਚ ਇੰਨਾ ਬਦਲ ਚੁੱਕਾ ਹੈ ਕਿ ਹੁਣ ਪਿੰਡ ਬੇਪਛਾਣ ਹੋ ਗਿਆ। ਮੈਂ ਤਾਂ ਚਾਹੁੰਦਾ ਸੀ ਕਿ ਪਿੰਡ ਜ਼ਰੂਰ ਬਦਲਦਾ, ਜਿਸ ਤੇ ਵਕਤ ਨੂੰ ਨਾਜ਼ ਹੁੰਦਾ, ਪਰ ਪਿੰਡ ਜਿਹੜਾ ਸਦਾ ਜਾਗਦਾ ਸੀ ਤੇ ਜਵਾਕਾਂ ਦੇ ਨੈਣਾਂ ਵਿੱਚ ਸੁਪਨੇ ਧਰਦਾ ਸੀ, ਉਹੀ ਪਿੰਡ ਦੇ ਜਵਾਕਾਂ ਦੇ ਸੁਪਨੇ ਅੱਜ ਕੱਲ੍ਹ ਸਿਉਂਕੇ ਹੋਏ ਨੇ। ਕਦੇ ਸਮਾਂ ਸੀ ਜਦ ਪਿੰਡ ਵਿੱਚ ਕਿਸੇ ਨੇ ਉਚੇਰੀ ਪੜ੍ਹਾਈ ਕਰਨੀ ਜਾਂ ਚੰਗੀ ਨੌਕਰੀ ਤੇ ਲੱਗਣਾ ਤਾਂ ਸਾਰਾ ਪਿੰਡ ਉਸ ਨੂੰ ਵਧਾਈਆਂ ਦਿੰਦਾ ਸੀ। ਮਾਪੇ ਆਪਣੇ ਬੱਚਿਆਂ ਨੂੰ ਉਸ ਦੀ ਉਦਾਹਰਣ ਦਿੰਦੇ, ਚੰਗੀ ਵਿੱਦਿਆ ਹਾਸਲ ਕਰਨ ਅਤੇ ਵਧੀਆ ਮਨੁੱਖ ਬਣਨ ਲਈ ਪ੍ਰੇਰਿਤ ਕਰਦੇ। ਯਾਦ ਹੈ, ਭਾਈ ਰਤਨ ਸਿੰਘ ਜੀ ਅਕਸਰ ਹੀ ਮੇਰੇ ਸਮੇਤ ਕਾਲਜ ਜਾਣ ਵਾਲੇ ਪੜ੍ਹਾਕੂਆਂ ਨੂੰ ਪੁੱਛਦੇ ਰਹਿੰਦੇ ਕਿ ਪੜ੍ਹਾਈ ਕਿਵੇਂ ਚੱਲ ਰਹੀ ਹੈ ਤੇ ਅੱਗੇ ਕੀ ਕਰਨ ਦਾ ਵਿਚਾਰ ਹੈ। ਸਾਡੇ ਮਾਪੇ ਤਾਂ ਅਨਪੜ੍ਹ ਸਨ, ਪਰ ਕਿਉਂਕਿ ਉਸ ਦਾ ਇੱਕ ਪੁੱਤ ਆਰਮੀ ਵਿੱਚ ਅਫਸਰ ਤੇ ਦੂਸਰਾ IAS ਬਣ ਗਿਆ ਸੀ, ਇਸ ਲਈ ਉਸ ਦੀਆਂ ਪਿੰਡ ਦੇ ਜਵਾਕਾਂ ਪ੍ਰਤੀ ਸ਼ੁਭ ਕਾਮਨਾਵਾਂ ਹੀ ਸਨ ਕਿ ਉਹ ਬੱਚਿਆਂ ਦੀ ਪੜ੍ਹਾਈ ਪ੍ਰਤੀ ਫਿਕਰਮੰਦ ਅਤੇ ਪੜ੍ਹਾਈ ਲਈ ਉਤਸ਼ਾਹਤ ਕਰਦੇ ਰਹਿੰਦੇ ਸਨ। ਇਹ ਪਿੰਡ ਦੇ ਭਾਈਚਾਰੇ ਦੀ ਬੜੱਤਣ ਹੀ ਸੀ ਕਿ ਉਹਨਾਂ ਲਈ ਸਾਰੇ ਬੱਚੇ ਸਾਂਝੇ ਹੁੰਦੇ ਸਨ। ਕੇਰਾਂ ਮੈਂ ਸਵਖਤੇ ਹੀ ਖੂਹ ਤੋਂ ਪੱਠੇ ਲੈ ਕੇ ਆ ਰਿਹਾ ਸੀ। ਰਸਤੇ ਵਿੱਚ ਸ਼ਰੀਕੇ ਵਿੱਚ ਲੱਗਦੀ ਚਾਚੀ ਨੇ ਪੁੱਛਿਆ ਕਿ ਤੂੰ ਸਕੂਲੇ ਕਿਉਂ ਨਹੀਂ ਗਿਆ? ਜਦ ਮੈਂ ਦੱਸਿਆ ਕਿ ਅੱਜ ਮੇਰਾ ਪੇਪਰ ਹੈ, ਪੱਠੇ ਘਰ ਸੁੱਟ ਕੇ ਫਿਰ ਸਕੂਲ ਜਾਣਾ ਹੈ, ਤਾਂ ਉਸ ਦੀ ਸਲਾਹ ਸੀ ਕਿ ਦਹੀਂ ਖਾ ਕੇ ਪੇਪਰ ਦੇਣ ਜਾਵੀਂ, ਪੇਪਰ ਵਧੀਆ ਹੋਵੇਗਾ। ਅਜਿਹੀ ਨੇਕ ਸੋਚ ਅੱਜ ਪਿੰਡ ਦੇ ਚੁਗਿਰਦੇ ਵਿੱਚੋਂ ਗੁੰਮ ਹੋ ਚੁੱਕੀ ਹੈ। ਕਿਸੇ ਬੱਚੇ ਨੂੰ ਕੁਸੰਗਤ ਵਿੱਚ ਪਾਉਣ ਲਈ ਗੁਆਂਢੀ ਹਰ ਹੀਲਾ ਵਰਤਦੇ, ਪਰ ਸੁਮੱਤ ਦੇਣਾ ਉਹਨਾਂ ਦੀ ਸੋਚ ਵਿੱਚ ਸ਼ਾਮਲ ਨਹੀਂ। ਪਿੰਡ ਦਾ ਹਰ ਵਿਅਕਤੀ ਬੱਚਿਆਂ ਨੂੰ ਗਲਤ ਕੰਮ ਕਰਨ ਤੋਂ ਝਿੜਕ ਸਕਦਾ ਸੀ। ਬੱਚਿਆਂ ਵਿੱਚ ਬਜ਼ੁਰਗਾਂ ਦਾ ਇੰਨਾ ਡਰ ਹੁੰਦਾ ਸੀ ਕਿ ਉਹ ਕੁਝ ਵੀ ਅਜਿਹਾ ਨਹੀਂ ਕਰਦੇ ਸਨ ਜਿਸ ਨਾਲ ਪਰਿਵਾਰ ਜਾਂ ਪਿੰਡ ਦੀ ਬਦਨਾਮੀ ਹੁੰਦੀ ਹੋਵੇ। ਪਰ ਪਿੰਡ ਹੁਣ ਅਜਿਹਾ ਨਹੀਂ ਰਿਹਾ। ਜਵਾਕ ਤਾਂ ਬਜ਼ੁਰਗਾਂ ਨੂੰ ਕੀ, ਉਹ ਤਾਂ ਆਪਣੇ ਮਾਪਿਆਂ ਦੀਆਂ ਮੱਤਾਂ ਮੰਨਣ ਤੋਂ ਮੁਨਕਰ। ਇਸ ਮੁਨਕਰੀ ਦਾ ਹੀ ਸਿੱਟਾ ਕਿ ਪਿੰਡ ਦੇ ਜਵਾਕ ਜਾਂ ਤਾਂ ਨਸ਼ਿਆਂ ਵਿੱਚ ਗਲਤਾਨ ਹੋ ਕੇ ਸੋਨੇ ਵਰਗੀਆਂ ਦੇਹਾਂ ਗਾਲ ਰਹੇ ਹਨ, ਜਾਂ ਉਹਨਾਂ ਦੀ ਪੜ੍ਹਾਈ ਦਾ ਮਿਆਰ ਸਿਰਫ ਆਈਲੈਟਸ ਤੱਕ ਹੀ ਸੁੰਗੜ ਗਿਆ ਹੈ। ਸ਼ਾਇਦ ਹੀ ਪਿੰਡ ਦੇ ਕਿਸੇ ਜਵਾਕ ਨੂੰ ਪਤਾ ਹੋਵੇ ਕਿ ਪਿੰਡ ਦੇ ਕਿੰਨੇ ਨੌਜਵਾਨਾਂ ਨੇ ਉੱਚੇ ਰੁਤਬੇ ਹਾਸਲ ਕੀਤੇ, ਜਾਂ ਉਹ ਮੱਲਾਂ ਮਾਰਨ ਵਾਲਿਆਂ ਨੂੰ ਜਾਣਦੇ ਜਾਂ ਪਛਾਣਦੇ ਹੋਣ। ਪਿੰਡ, ਤੈਨੂੰ ਤਾਂ ਯਾਦ ਹੀ ਹੋਣਾ ਕਿ ਖੂਹਾਂ ਦੇ ਅੰਮ੍ਰਿਤ ਵਰਗੇ ਪਾਣੀਆਂ ਵਿੱਚ ਜ਼ਿੰਦ ਧੜਕਦੀ ਸੀ, ਜਦਕਿ ਅੱਜ ਕੱਲ੍ਹ ਮੌਤ ਦਾ ਮੰਤਰਿਆ ਪਾਣੀ ਲੋਕ ਪੀਣ ਲਈ ਮਜਬੂਰ। ਦੇਸੀ ਕਣਕ ਦਾ ਖਰਾਸ ਨਾਲ ਪੀਸੇ ਆਟੇ ਨਾਲ ਕਦੇ ਗਲੂਟਨ ਦਾ ਫਿਕਰ ਨਹੀਂ ਸੀ ਕਰੀਦਾ।
ਦੇਸੀ ਕਮਾਦ ਦੇ ਗੁੜ ਖਾਂਦਿਆਂ ਕਦੇ ਸ਼ੂਗਰ ਨਹੀਂ ਸੀ ਹੋਈ, ਪਰ ਹੁਣ ਖੰਡ ਖਾਂਦਿਆਂ ਸ਼ੂਗਰ ਹੋਣ ਦਾ ਡਰ ਮਨਾਂ ਵਿੱਚ ਬੈਠ ਚੁੱਕਾ ਹੈ। ਤੇਰੇ ਚੁਗਿਰਦੇ ਵਿੱਚ ਬਾਸਮਤੀ ਦੀ ਮਹਿਕ ਫੈਲਦੀ ਸੀ, ਪਰ ਅਜੋਕੇ ਝੋਨੇ ਦੀ ਕਿਹੀ ਪਿਰਤ ਪਈ ਕਿ ਤੂੰ ਆਪਣੀ ਮਿੱਟੀ ਵੀ ਜ਼ਹਿਰੀਲੀ ਕਰ ਲਈ ਤੇ ਪਾਣੀ ਵੀ ਮੁਕਾ ਲਿਆ। ਖੂਹ ਦੀਆਂ ਟਿੰਡਾਂ ਵਿੱਚੋਂ ਬੁੱਕਾਂ ਨਾਲ ਪਾਣੀ ਪੀਣ ਵਾਲੇ ਹੁਣ ਬੋਤਲਬੰਦ ਪਾਣੀ ਪੀਣ ਲਈ ਮਜਬੂਰ। ਪਿੰਡ, ਤੂੰ ਤਾਂ ਭੋਲਾ ਭਾਲਾ ਸੈਂ, ਤੂੰ ਇਸ ਚਾਲ ਨੂੰ ਸਮਝ ਨਾ ਸਕਿਆ ਤੇ ਇਸ ਮੱਕੜੀ ਜਾਲ ਵਿੱਚ ਕਿਹਾ ਉਲਝਿਆ ਕਿ ਤੂੰ ਆਪਣੀ ਸਿਹਤ ਵੀ ਵਿਗਾੜ ਲਈ ਤੇ ਆਪਣਾ ਸਮੁੱਚ ਵੀ। ਹੁਣ ਤੇਰੇ ਪੱਲੇ ਵਿੱਚ ਸਿਰਫ ਬਿਮਾਰੀਆਂ ਤੇ ਇਹਨਾਂ ਕਾਰਨ ਤੈਨੂੰ ਲੁੱਟਦੀ ਹੈ ਹਸਪਤਾਲਾਂ ਦੀ ਲਾਮਡੋਰੀ। ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਵਿੱਚ ਘਿਰੇ ਦੀ ਹੁਣ ਨਹੀਂ ਕੋਈ ਪੁੱਛਦਾ ਬਾਤ। ਹਾਕਮਾਂ ਦੇ ਚੇਤਿਆਂ ਵਿੱਚੋਂ ਗੁਆਚ ਗਈ ਹੈ ਤੇਰੀ ਔਕਾਤ ਕਿ ਤੇਰੀ ਕਿਹੜੀ ਆਜ਼ਾਦ। ਹਨੇਰੇ ਵਿੱਚ ਗੁਆਚੇ ਮੇਰੇ ਪਿੰਡ, ਹੁਣ ਕਦ ਉੱਗੇਗੀ ਪ੍ਰਭਾਤ ਅਤੇ ਮੁੱਕੇਗੀ ਇਹ ਸਾਹ ਭੀਣੀ ਰਾਤ? ਕੁਝ ਸਮਝ ਨਹੀਂ ਆਉਂਦਾ। ਮੇਰੇ ਪਿਆਰੇ ਪਿੰਡ, ਉਸ ਸਮੇਂ ਘਰ ਕੱਚੇ ਸਨ, ਪਰ ਪਰਿਵਾਰਕ ਸਬੰਧ ਬਹੁਤ ਪੱਕੇ ਹੁੰਦੇ ਸਨ। ਘਰ ਨਿੱਕੇ ਸੀ, ਪਰ ਘਰ ਵਾਲੇ ਬਹੁਤ ਵੱਡੇ ਲੋਕ ਹੁੰਦੇ ਸਨ। ਹੁਣ ਘਰ ਤਾਂ ਵੱਡੇ ਬਣ ਗਏ, ਪਰ ਬੌਣੇ ਲੋਕ ਰਹਿੰਦੇ ਨੇ ਇਹਨਾਂ ਘਰਾਂ ਵਿੱਚ। ਉਸ ਸਮੇਂ ਘਰ ਇਕਹਿਰੇ ਸਨ, ਪਰ ਭਰੇ ਭੁਕੰਨੇ। ਹੁਣ ਘਰ ਦੀ ਬਜਾਏ ਬਹੁ ਮੰਜ਼ਲੀ ਕੋਠੀਆਂ ਉਸਰ ਗਈਆਂ ਨੇ, ਪਰ ਉਹ ਖਾਲੀ ਪਾਂ ਪਾਂ ਕਰਦੀਆਂ। ਸਿਰਫ ਕੁਝ ਕੁ ਘਰਾਂ ਵਿੱਚ ਬੈਠੇ ਬਜ਼ੁਰਗ ਮਾਪੇ ਪਰਦੇਸੀ ਬੱਚਿਆਂ ਨੂੰ ਉਡੀਕਦੇ ਕਬਰਾਂ ਨੂੰ ਜਾਣ ਲਈ ਕਾਹਲੇ। ਮੇਰੇ ਪਿੰਡ, ਉਸ ਸਮੇਂ ਨੰਗੇ ਪੈਰੀਂ ਤੇ ਮੋਢੇ ਤੇ ਬੋਰੀ ਧਰੀ ਸਕੂਲ ਜਾਂਦੇ ਬੱਚਿਆਂ ਦੇ ਸੁਪਨੇ ਬਹੁਤ ਵੱਡੇ ਸਨ। ਉਹਨਾਂ ਵਿੱਚੋਂ ਕੋਈ ਪ੍ਰੋਫੈਸਰ, ਕੋਈ ਮੁੱਖ ਅਧਿਆਪਕ, ਕੋਈ ਇੰਜੀਨੀਅਰ, ਕੋਈ ਡਾਕਟਰ, ਕੋਈ ਫੌਜੀ ਅਫਸਰ ਤੇ ਕੋਈ IAS ਅਫਸਰ ਬਣਿਆ। ਨੰਗੇ ਪੈਰੀਂ ਖੇਡ ਮੈਦਾਨਾਂ ਵਿੱਚ ਖੇਡਣ ਵਾਲਿਆਂ ਵਿੱਚੋਂ ਹੀ ਕਈ ਅਰਜੁਨਾ ਅਵਾਰਡੀ ਬਣੇ। ਕਿਸੇ ਨੇ ਕਬੱਡੀ ਵਿੱਚ ਮੱਲਾਂ ਮਾਰੀਆਂ ਤੇ ਕੋਈ ਪੰਜਾਬ ਪੱਧਰ ਦਾ ਪਹਿਲਵਾਨ ਬਣਿਆ। ਪਰ ਅੱਜ ਕੱਲ੍ਹ ਬੱਚਿਆਂ ਦੇ ਕੋਲ ਵਧੀਆ ਡਰੈਸਾਂ, ਚੰਗੇ ਸਕੂਲ ਤੇ ਸੁੱਖ ਸਹੂਲਤਾਂ ਤਾਂ ਹਨ, ਪਰ ਉੱਚੇ ਰੁਤਬਿਆਂ ਤੇ ਪਹੁੰਚਣ ਵਾਲੇ ਤਾਂ ਉਂਗਲਾਂ ਦੀ ਗਿਣਤੀ ਤੋਂ ਵੀ ਘੱਟ। ਪਿੰਡ, ਉਹ ਵੀ ਕਿਹਾ ਸਮਾਂ ਸੀ ਕਿ ਨਿੱਕੇ ਨਿੱਕੇ ਦਾਇਰਿਆਂ ਵਿੱਚ ਰਹਿਣ ਵਾਲੇ ਬੱਚਿਆਂ ਦਾ ਮਾਨਸਿਕ ਅੰਬਰ ਬਹੁਤ ਵਿਸ਼ਾਲ ਸੀ। ਉਹਨਾਂ ਦੀ ਪਰਵਾਜ਼ ਤੇ ਅੰਦਾਜ਼ ਵੀ ਨਿਵੇਕਲਾ ਸੀ। ਉਹਨਾਂ ਨੇ ਆਪਣੇ ਹਿੱਸੇ ਦਾ ਅਸਮਾਨ ਵੀ ਖੁਦ ਤਲਾਸ਼ਿਆ ਤੇ ਆਪਣੀ ਪਰਵਾਜ਼ ਨੂੰ ਨਵਾਂ ਅੰਜਾਮ ਵੀ ਦਿੱਤਾ। ਪਰ ਹੁਣ ਵਿਸ਼ਵ ਪਿੰਡ ਵਿੱਚ ਰਹਿਣ ਵਾਲੇ ਬੱਚਿਆਂ ਦਾ ਅੰਬਰ ਵੀ ਸੁੰਗੜ ਗਿਆ। ਪਰਵਾਜ਼ ਵੀ ਨਿੱਕੀ ਜਿਹੀ ਤੇ ਨਿੱਕੀਆਂ ਵਲਗਣਾਂ ਵਿੱਚ ਹੀ ਜੀਵਨ ਦੇ ਅਨਮੋਲ ਪਲਾਂ ਨੂੰ ਗਵਾ ਦਿੰਦੇ ਨੇ, ਜਿਨ੍ਹਾਂ ਵਿੱਚ ਨਰੋਇਆ ਅਤੇ ਵਿਲੱਖਣ ਸਿਰਜਿਆ ਜਾ ਸਕਦਾ ਹੈ। ਪਿੰਡ, ਬੱਚਿਆਂ ਕੋਲ ਸੁੱਖ ਸਹੂਲਤਾਂ ਨਹੀਂ ਸਨ ਹੁੰਦੀਆਂ, ਪਰ ਉਹਨਾਂ ਨੇ ਆਪਣੀ ਹਿੰਮਤ ਅਤੇ ਮਿਹਨਤ ਨਾਲ ਸਭ ਕੁਝ ਪ੍ਰਾਪਤ ਕੀਤਾ। ਪਰ ਅਜੋਕਾ ਨੌਜਵਾਨ ਸਿਰਫ ਸੁੱਖ ਸਹੂਲਤਾਂ ਦਾ ਗੁਲਾਮ ਬਣ ਗਿਆ ਹੈ। ਪਿੰਡ, ਸਾਡੇ ਸਮਿਆਂ ਵਿੱਚ ਤੁਰ ਕੇ ਲੰਮੇ ਲੰਮੇ ਪੈਂਡੇ ਤੈਅ ਕਰ ਲਿਆ ਕਰਦੇ ਸਾਂ, ਪਰ ਹੁਣ ਕਾਰਾਂ ਮੋਟਰਾਂ ਹੋਣ ਦੇ ਬਾਵਜੂਦ ਸਾਡੇ ਰਿਸ਼ਤੇ ਸਾਥੋਂ ਦੂਰ ਚਲੇ ਗਏ ਨੇ ਅਤੇ ਉਹਨਾਂ ਨੂੰ ਮਿਲਣ ਲਈ ਸਾਡੇ ਕੋਲੋਂ ਵਿੱਥ ਹੀ ਪੂਰ ਨਹੀਂ ਹੁੰਦੀ। ਉਸ ਸਮੇਂ ਦੂਰੀਆਂ ਸੁੰਗੜ ਜਾਂਦੀਆਂ ਸਨ, ਪਰ ਅੱਜ ਕੱਲ੍ਹ ਫਾਸਲੇ ਪਲ ਪਲ ਵਧ ਰਹੇ ਹਨ। ਪਿੰਡ, ਤੈਨੂੰ ਤਾਂ ਯਾਦ ਹੋਣਾ ਕਿ ਸਾਡੇ ਸਮਿਆਂ ਵਿੱਚ ਨਲਕਿਆਂ, ਖੂਹਾਂ, ਆੜਾਂ ਤੇ ਨਾਲਿਆਂ ਦਾ ਪਾਣੀ ਪੀਂਦਿਆਂ ਪਿਆਸ ਮਿਟਾ ਲਈਦੀ ਸੀ ਅਤੇ ਕਦੇ ਪੇਟ ਦਰਦ ਨਹੀਂ ਸੀ ਹੋਇਆ। ਅੱਜ ਕੱਲ੍ਹ ਫਿਲਟਰ ਜਾਂ ਬੋਤਲਾਂ ਦਾ ਪਾਣੀ ਪੀਂਦਿਆਂ ਵੀ ਡਰਦੇ ਰਹੀਦਾ ਕਿ ਕਿਤੇ ਪੇਟ ਨਾ ਖਰਾਬ ਹੋ ਜਾਵੇ। ਕਿਆਰੀ ਵਿੱਚੋਂ ਮੂਲੀਆਂ ਪੁੱਟ ਕੇ ਖਾਣਾ, ਖੂਹ ਤੇ ਛੱਲੀਆਂ ਭੁੰਨ ਕੇ ਚੱਬਣਾ ਜਾਂ ਮੂੰਗਫਲੀ ਨੂੰ ਧੂਣੀ ਬਾਲ ਕੇ ਭੁੰਨਣਾ ਤੇ ਹੱਥ ਤੇ ਮੂੰਹ ਨੂੰ ਲਬੇੜ ਕੇ ਅਨੰਤ ਖੁਸ਼ੀ ਹੁੰਦੀ ਸੀ। ਪਰ ਅਜੋਕੇ ਬੱਚਿਆਂ ਨੂੰ ਸਾਫ਼ ਸਫਾਈ ਦਾ ਕਿਹਾ ਜਿੰਨ ਚਿੰਬੜਿਆ ਕਿ ਉਹਨਾਂ ਦਾ ਬਚਪਨ ਹੀ ਗੁਆਚ ਗਿਆ ਹੈ। ਕਿੰਨੇ ਕੁ ਬੱਚੇ ਨੇ ਜੋ ਮਾਪਿਆਂ ਨਾਲ ਜ਼ਿੱਦ ਕਰਦਿਆਂ ਮਿੱਟੀ ਵਿੱਚ ਲਿਟਦੇ ਨੇ ਜਾਂ ਮਿੱਟੀ ਵਿੱਚ ਖੇਡਦੇ ਨੇ, ਤਾਂ ਹੀ ਨਵੀਂ ਪੀੜ੍ਹੀ ਅਲਰਜੀ ਦਾ ਸ਼ਿਕਾਰ ਹੋ ਰਹੀ ਹੈ। ਪਿੰਡ, ਸਾਡੇ ਸਮਿਆਂ ਵਿੱਚ ਮਾਪੇ ਅਨਪੜ੍ਹ ਸਨ, ਪਰ ਉਹਨਾਂ ਨੂੰ ਜ਼ਿੰਦਗੀ ਦੀ ਪੂਰਨ ਸਮਝ ਸੀ। ਉਹ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਅਹਿਮੀਅਤ ਸਮਝਦੇ ਸਨ, ਕਿਉਂਕਿ ਉਹ ਆਪ ਸਕੂਲੀ ਵਿੱਦਿਆ ਤੋਂ ਵਿਰਵੇ ਰਹਿ ਗਏ ਸਨ। ਪਰ ਅੱਜ ਕੱਲ੍ਹ ਦੇ ਮਾਪੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਬੱਚਿਆਂ ਨੂੰ ਸੁਪਨੇ ਦੇਣ ਤੋਂ ਅਸਮਰੱਥ ਨੇ। ਸਾਡੇ ਸਮਿਆਂ ਵਿੱਚ ਬੱਚੇ ਮਾਪਿਆਂ ਤੇ ਪਰਿਵਾਰ ਦੀ ਪਛਾਣ ਬਣਦੇ ਸਨ, ਜਿਨ੍ਹਾਂ ਤੇ ਪਰਿਵਾਰ ਤੇ ਸਮਾਜ ਨੂੰ ਨਾਜ਼ ਹੁੰਦਾ ਸੀ। ਪਰ ਅਜੋਕੇ ਬੱਚੇ ਕਿਹੀ ਪਛਾਣ ਸਿਰਜ ਰਹੇ ਨੇ ਕਿ ਮੇਰਾ ਪਿੰਡ ਹੀ ਨਮੋਸ਼ੀ ਹੰਢਾ ਰਿਹਾ ਹੈ। ਪਿੰਡ, ਤੂੰ ਤਾਂ ਭਲੀ ਭਾਂਤ ਜਾਣਦਾ ਕਿ ਸਾਡੇ ਸਮਿਆਂ ਵਿੱਚ ਕੁਝ ਦਿਨ ਪਿੰਡ ਤੋਂ ਬਾਹਰ ਰਹਿਣ ਤੇ ਪਿੰਡ ਨੂੰ ਪਰਤਣ ਦਾ ਚਾਅ ਹੁੰਦਾ ਸੀ, ਪਰ ਹੁਣ ਕਿਹਾ ਵਕਤ ਆ ਗਿਆ ਕਿ ਪਿੰਡ ਨੂੰ ਮੁੜਨ ਲੱਗਿਆਂ ਵੀ ਡਰ ਲੱਗਦਾ। ਹੁਣ ਤਾਂ ਆਪਣੇ ਹੀ ਆਪਣਿਆਂ ਲਈ ਕਬਰਾਂ ਪੁੱਟ ਰਹੇ ਅਤੇ ਆਪਣੇ ਖੇਤ ਹੀ ਬਲਦੇ ਸਿਵਿਆਂ ਵਰਗੇ। ਨਿੱਜੀ ਲਾਲਚ ਦੀ ਹਵਸ ਨੇ ਰਿਸ਼ਤਿਆਂ ਨੂੰ ਹੜੱਪ ਕਰ ਲਿਆ। ਲਹੂ ਹੀ ਆਪਣੇ ਲਹੂ ਨੂੰ ਪੀਣ ਲਈ ਕਾਹਲਾ। ਘਰ ਦੀਆਂ ਕੰਧਾਂ ਹੀ ਚੁਗਲੀਆਂ ਕਰਨ ਲੱਗ ਪੈਣ ਤਾਂ ਦੱਸੀਂ, ਘਰਾਂ ਵਾਲੇ ਕਿੰਜ ਘਰਾਂ ਨੂੰ ਪਰਤਣਗੇ? ਉਹ ਪਿੰਡ ਨੂੰ ਮਿਲਣ ਦੀ ਲਿਲਕ ਨੂੰ ਸੀਨੇ ਵਿੱਚ ਦਫਨ ਕਰ ਸਿਰਫ ਹਿਰਸ ਦੀ ਧੁਖਦੀ ਧੂਣੀ ਬਾਲੀ ਰੱਖਣਗੇ ਕਿ ਕਾਸ਼ ਉਹ ਪਿੰਡ ਜਾ ਸਕਦੇ। ਪਿੰਡ, ਤੂੰ ਜ਼ਰੂਰ ਬਦਲਦਾ, ਪਰ ਇੰਜ ਬਦਲਦਾ ਕਿ ਤੇਰੀ ਆਤਮਾ ਜਿਉਂਦੀ ਰਹਿੰਦੀ, ਤੇਰੀ ਰੂਹ ਵਿੱਚ ਆਪਣਿਆਂ ਪ੍ਰਤੀ ਮੋਹ ਤੇ ਮੁਹੱਬਤ ਦਾ ਦੀਵਾ ਜਗਦਾ ਰਹਿੰਦਾ, ਤੇਰੀ ਧੜਕਣ ਵਿੱਚ ਜ਼ਿੰਦਗੀ ਦਾ ਗੀਤ ਗੂੰਜਦਾ ਰਹਿੰਦਾ ਤੇ ਤੈਥੋਂ ਦੂਰ ਤੁਰ ਗਏ ਸਦਾ ਹੀ ਤੇਰੀਆਂ ਦੁਆਵਾਂ ਵਿੱਚ ਰਹਿੰਦੇ। ਤੂੰ ਹੀ ਤਾਂ ਸਾਨੂੰ ਆਪਣੀਆਂ ਦੁਆਵਾਂ ਨਾਲ ਭਰ ਦਿੱਤੇ ਸਨ ਅਤੇ ਤੇਰੀਆਂ ਦੁਆਵਾਂ ਦੀ ਸਾਨੂੰ ਹਮੇਸ਼ਾ ਹੀ ਲੋੜ ਸੀ। ਪਰ ਹੁਣ ਤੇਰੇ ਵੱਲੋਂ ਬਦ ਦੁਆਵਾਂ ਦੀ ਜਿਹੜੀ ਵਾ ਸਾਡੇ ਵੱਲ ਆ ਰਹੀ ਹੈ, ਇਹ ਬਹੁਤ ਪੀੜਤ ਕਰ ਰਹੀ ਹੈ।
ਪਿੰਡ, ਜੀ ਬਹੁਤ ਕਰਦਾ ਤੈਨੂੰ ਮਿਲਣ ਲਈ, ਪਰ ਜੇਕਰ ਤੂੰ ਆਪਣੇ ਮੁੱਢਲੇ ਸਰੂਪ ਵਿੱਚ ਪਰਤ ਜਾਵੇਂ। ਅਜਿਹਾ ਅਜੋਕੇ ਦੌਰ ਵਿੱਚ ਸੰਭਵ ਨਹੀਂ ਹੋਣਾ। ਇੱਕ ਹੌਂਕਾ ਲੈ ਕੇ ਤੇ ਆਪਣਾ ਮਰਸੀਆ ਪੜ੍ਹਦਿਆਂ ਹੀ ਸਦਾ ਲਈ ਤੁਰ ਜਾਣਾ ਕਿ ਕਾਸ਼ ਮੈਂ ਆਪਣੇ ਪਿੰਡ ਨੂੰ ਉਸ ਰੂਪ ਵਿੱਚ ਨਾ ਮਿਲ ਸਕਿਆ ਜਿਸ ਰੂਪ ਵਿੱਚ ਮੈਂ 70ਵਿਆਂ ਵਿੱਚ ਪਿੰਡ ਤੋਂ ਪ੍ਰਵਾਸ ਭਰੀ ਸੀ। ਤਰਲਾ ਈ ਮੇਰੇ ਪਿੰਡ, ਆਪਣੀਆਂ ਸੀਸਾਂ ਤੇ ਸ਼ੁਭ ਭਾਵਨਾਵਾਂ ਦਾ ਚੰਦੋਆ ਸਾਡੇ ਸਿਰਾਂ ਤੇ ਤਣੀ ਰੱਖ। ਫਿਰ ਮੈਂ ਤੈਨੂੰ ਮਿਲਣ ਜ਼ਰੂਰ ਆਵਾਂਗਾ, ਕਿਉਂਕਿ ਮੇਰਾ ਬਹੁਤ ਜੀ ਕਰਦਾ ਹੈ ਤੈਨੂੰ ਮਿਲਣ ਲਈ। ਆ ਆਪਾਂ ਮਿਲੀਏ, ਮਿਲ ਕੇ ਦੁੱਖ ਸੁੱਖ ਸਾਂਝੇ ਕਰੀਏ ਤੇ ਅਜੋਕੇ ਦੌਰ ਦੇ ਭਵ ਸਾਗਰ ਨੂੰ ਆਪਸੀ ਇਕਸੁਰਤਾ, ਇਕਾਗਰਤਾ ਅਤੇ ਅਲਹਾਮੀ ਅੰਤਰਯਾਮਤਾ ਨਾਲ ਤਰੀਏ। ਧੰਨਵਾਦ।